ਹਾਂਜੀ, ਬਹੁਤ ਸੋਹਣੇ ਡਿਜ਼ਾਈਨ ਆਏ ਨੇ, ਦੇਖੋ ਜੀ, ਚੈੱਕ ਕਰੋ। ਹੀ ਆਪਣੀ ਧਮਾਕਾ ਆਫਰ ਜੀ, ਪ੍ਰਿੰਸ ਮੈਚਿੰਗ ਸੁਪੀਰੀਅਰ ਕਾਟਨ ਦੇ ਵਿੱਚ ਨੇ ਜੀ। ਸੈਲਫ ਪ੍ਰਿੰਟ ਦੀ ਬਾਟਮ ਆਊ, ਸੇਮ ਬੇਸ ਦੀ ਬਾਟਮ ਆਊ, ਵਿੱਚ ਸੈਲਫ ਪ੍ਰਿੰਟ ਹੁੰਦਾ ਜੀ। ਆਹ ਸ਼ਰਟ ਆ ਗਈ, ਦੇਖੋ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਬਹੁਤ ਪਿਆਰੇ ਡਿਜ਼ਾਈਨ ਆਏ ਨੇ। ਰੇਟ ਉਹੀ ਗਿਆਰਾਂ ਸੌ, ਬਾਰਾਂ ਸੌ ਜੀ, ਆਪਣੇ ਕੋਲ ਛੇ ਸੌ, ਸਿਰਫ ਛੇ ਸੌ ਰੁਪਏ ਦਾ ਸੂਟ ਕਰਤਾ, ਸਿਰਫ ਛੇ ਸੌ ਰੁਪਏ ਦਾ। ਡਿਜ਼ਾਈਨ ਦੇਖੋ ਜੀ। ਇਹ ਤੋਂ ਬਾਅਦ ਨੈਕਸਟ ਡਿਜ਼ਾਈਨ ਇਹ ਆ ਗਿਆ ਜੀ। ਆਹ ਇਹਦੀ ਸ਼ਰਟ ਆ ਗਈ, ਦੇਖੋ, ਆਹ ਇਹਦੀ ਬਾਟਮ ਆ ਗਈ। ਸੈਲਫ ਪ੍ਰਿੰਟ ਆਊਗਾ, ਸ਼ੈਡੋ ਪ੍ਰਿੰਟ ਵੀ ਕਹਿੰਦੇ ਨੇ, ਸੈਲਫ ਪ੍ਰਿੰਟ ਵੀ ਕਹਿੰਦੇ ਨੇ। ਡਿਜ਼ਾਈਨ ਬਹੁਤ ਪਿਆਰੇ ਨੇ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਆਹ ਡਿਜ਼ਾਈਨ ਪਹਿਲੀ ਵਾਰ ਨਵਾਂ ਡਿਜ਼ਾਈਨ ਲਾਂਚ ਹੋਇਆ ਜੀ। ਆਹ ਡਿਜ਼ਾਈਨ ਦੇਖੋ ਜੀ, ਕਿੰਨਾ ਸ਼ਾਨਦਾਰ ਹੈ। ਆਹ ਸ਼ਰਟ ਆ ਗਈ ਜੀ, ਗ੍ਰੇ ਕਲਰ ਦਾ ਫਲਾਵਰ ਹੈ। ਆਹ ਇਹਦੀ ਬਾਟਮ ਆ ਗਈ। ਬਹੁਤ ਸੋਹਣੇ ਨਵੇਂ ਨਵੇਂ ਕਲਰ ਨੇ। ਪ੍ਰਾਈਸ ਛੇ ਸੌ ਓਨਲੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈਗੀ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਹੈ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਜਿਨ੍ਹਾਂ ਨੇ ਕੈਸ਼ ਔਨ ਡਿਲੀਵਰੀ ਕਰਨੀ ਹੁੰਦੀ ਹੈ, ਉਹਦੀ ਸ਼ਿਪਿੰਗ ਚਾਰਜ ਇੱਕ ਸੂਟ ਦੇ ਇੱਕ ਸੌ ਵੀਹ ਨੇ। ਇੱਕ ਸੂਟ ਦੇ ਇੱਕ ਸੌ ਵੀਹ ਰੁਪਏ ਸ਼ਿਪਿੰਗ ਹੈ ਜੀ। ਔਰ ਜਿਹੜੇ ਸ਼ਿਪਿੰਗ ਚਾਰਜ ਹੁੰਦੇ ਨੇ, ਪਹਿਲਾਂ ਪੇ ਕਰਨੇ ਹੁੰਦੇ ਨੇਗੇ। ਸ਼ਿਪਿੰਗ ਚਾਰਜ ਪਹਿਲਾਂ ਪੇ ਕਰਨੇ ਹੁੰਦੇ ਨੇ। ਆਹ ਦੇਖੋ ਜੀ ਡਿਜ਼ਾਈਨ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਪ੍ਰਾਈਸ ਹੈਗਾ ਉਹੀ ਛੇ ਸੌ ਸਾਡਾ, ਛੇ ਸੌ ਰੁਪਏ ਪ੍ਰਾਈਸ ਓਨਲੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਇੱਕ ਆਹ ਡਿਜ਼ਾਈਨ ਆਇਆ, ਦੇਖੋ ਜੀ, ਗ੍ਰੇ ਕਲਰ ਦੇ ਵਿੱਚ ਹੈ। ਬਹੁਤ ਸੋਹਣਾ ਸਿਲਵਰ ਗ੍ਰੇ ਕਲਰ ਆਊਗਾ। ਪ੍ਰਾਈਸ ਉਹੀ ਛੇ ਸੌ ਰੁਪਏ ਓਨਲੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਬਹੁਤ ਪਿਆਰੇ ਡਿਜ਼ਾਈਨ ਨੇ, ਸਿਰਫ ਛੇ ਛੇ ਸੌ ਰੁਪਏ ਵਿੱਚ ਕਰਤੇ ਜੀ, ਸਿਰਫ ਛੇ ਛੇ ਸੌ ਰੁਪਏ ਵਿੱਚ। ਇੱਕ ਆਹ ਡਿਜ਼ਾਈਨ ਹੈ, ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਆਊਗਾ। ਬਹੁਤ ਵਧੀਆ ਡਿਜ਼ਾਈਨ ਹੈ। ਆਹ ਇਹਦੀ ਬਾਟਮ ਆ ਗਈ, ਸੈਲਫ ਪ੍ਰਿੰਟ ਦੀ ਬਾਟਮ ਆ ਗਈ। ਡਿਜ਼ਾਈਨ ਬਹੁਤ ਪਿਆਰਾ ਹੈ, ਸਿਰਫ ਛੇ ਸੌ ਰੁਪਏ।